ਕੈਨੇਡਾ ਵੱਲੋਂ ਇੱਕ ਬਹੁਤ ਵਧੀਆ ਤੇ ਚੰਗਾ ਐਲਾਨ ਕੀਤਾ ਗਿਆ ਹੈ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਸੀਂ ਖੁਦ ਵੀ ਕਹੋਗੇ ਕਿ ਸਭ ਤੋਂ ਪਹਿਲਾਂ ਇਨਫੋਰਮੇਸ਼ਨ ਸਾਨੂੰ ਜੋ ਮਿਲਦੀ ਆ, ਹਮੇਸ਼ਾ ਇਸੇ ਚੈਨਲ ਦੇ ਉੱਤੇ ਮਿਲਦੀ ਹੈ। ਇੱਕ ਛੋਟੀ ਜਿਹੀ ਰਿਕੁਐਸਟ ਹੈ, ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਨੀਚੇ ਤੁਹਾਨੂੰ ਰੈੱਡ ਕਲਰ ਦਾ S U B subscribe button ਦਿਖਦਾ ਹੋਵੇਗਾ, ਉਹ 'ਤੇ ਕਲਿੱਕ ਕਰ ਦਿਓ, ਤੁਹਾਡੇ ਕੋਲ ਤੱਕ ਸਾਡੀ ਵੀਡੀਓ ਦਾ ਨੋਟੀਫਿਕੇਸ਼ਨ ਪਹੁੰਚ ਜਾਵੇਗਾ। ਚੰਗਾ ਐਲਾਨ ਇੱਕ ਪੰਜਾਬੀਆਂ ਲਈ ਵੀ ਕਹਿ ਸਕਦੇ ਆ ਆਪਾਂ। ਸਭ ਤੋਂ ਪਹਿਲ ਨੰਬਰ ਤੇ ਪੰਜਾਬੀ ਹੀ ਆਪਣੇ ਕੈਨੇਡਾ ਦੇ ਵਿੱਚ ਆਉਂਦੇ ਆ, ਚਾਹੇ ਉਹ ਵੈਨਕੂਵਰ, ਟੋਰਾਂਟੋ, ਸਰੀ ਕਿਤੇ ਵੀ ਰਹਿ ਰਹੇ ਹੋਣ। ਜਿਨ੍ਹਾਂ ਬੱਚਿਆਂ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਸਟੱਡੀ ਪਰਮਿਟ ਅਪਲਾਈ ਕਰਨਾ ਹੈ, ਜੇਕਰ ਤੁਸੀਂ ਉਹਨਾਂ ਦੀ ਵੈਬਸਾਈਟ ਦੇ ਉੱਤੇ ਜਾ ਕੇ ਦੇਖੋਗੇ, ਵਿਦ ਪ੍ਰੂਫ ਮੈਂ ਤੁਹਾਨੂੰ ਦਿਖਾਊਂਗਾ ਵੀ ਇਸੇ ਵੀਡੀਓ ਦੇ ਵਿੱਚ, ਆਪਣਾ ਜੋ ਪ੍ਰੋਸੈਸਿੰਗ ਟਾਈਮ ਸੀ ਉਹ ਦਸ ਵੀਕਸ ਹੁੰਦਾ ਸੀ, ਮਤਲਬ ਕਿ ਦਸ ਹਫ਼ਤੇ, ਤੇ ਕੈਨੇਡਾ ਗੌਰਮੈਂਟ ਨੇ ਦਸ ਹਫ਼ਤਿਆਂ ਤੋਂ ਪਹਿਲਾਂ ਪਹਿਲਾਂ ਆਪਣੇ ਸਟੱਡੀ ਪਰਮਿਟ ਦਾ ਆਪਾਂ ਨੂੰ ਰਿਫਿਊਜ਼ਲ ਜਾਂ ਫਿਰ ਯੈਸ ਨੋ ਦੇਣਾ ਹੁੰਦਾ ਸੀ, ਪਰ ਇਸ ਪ੍ਰੋਸੈਸਿੰਗ ਟਾਈਮ ਦੇ ਵਿੱਚ ਹੁਣ ਚੇਂਜ ਕਰ ਦਿੱਤਾ ਗਿਆ ਹੈ। ਇਸ ਪ੍ਰੋਸੈਸਿੰਗ ਟਾਈਮ ਨੂੰ ਦਸ ਹਫ਼ਤਿਆਂ ਤੋਂ ਘਟਾ ਕੇ, ਦਸ ਵੀਕਸ ਤੋਂ ਘਟਾ ਕੇ ਹੁਣ ਪੰਜ ਵੀਕਸ ਕਰ ਦਿੱਤਾ ਗਿਆ ਹੈ। ਮਤਲਬ ਕਿ ਜਿਹੜੀ ਫਾਈਲ ਦਾ ਤੁਹਾਨੂੰ ਪਤਾ ਲੱਗਣਾ ਸੀ ਦਸ ਹਫ਼ਤਿਆਂ ਬਾਅਦ, ਹੁਣ ਉਸੇ ਫਾਈਲ ਦਾ ਟਾਈਮ ਤੁਹਾਨੂੰ ਪੰਜ ਹਫ਼ਤਿਆਂ ਤੋਂ ਪਹਿਲਾਂ ਪਹਿਲਾਂ ਪਤਾ ਲੱਗ ਜਾਵੇਗਾ ਕਿ ਤੁਹਾਨੂੰ ਕੈਨੇਡਾ ਦਾ ਵੀਜ਼ਾ ਮਿਲੂਗਾ ਜਾਂ ਨਹੀਂ ਮਿਲੂਗਾ। ਬਹੁਤ ਸਾਰੇ ਲੋਕਾਂ ਦੇ ਮਨ ਦੇ ਵਿੱਚ ਡਾਊਟ ਰਹਿੰਦਾ ਕਿ ਕੀ ਪਤਾ ਇਹ ਇਨਫੋਰਮੇਸ਼ਨ ਟਰੂ ਹੈ ਜਾਂ ਫਿਰ ਇਨਫੋਰਮੇਸ਼ਨ ਰੋਂਗ ਹੈ। ਅਸੀਂ ਹਮੇਸ਼ਾ ਵਾਹਿਗੁਰੂ ਡਰ ਕੇ ਕਹਿੰਦੇ ਹਾਂ, ਅਸੀਂ ਕਦੇ ਫੇਕ ਇਨਫੋਰਮੇਸ਼ਨ ਨਹੀਂ ਪਾਈ। ਇਹ ਕੈਨੇਡਾ ਦੀ ਵੈਬਸਾਈਟ ਆ, ਤੁਸੀਂ ਖੁਦ ਜਾ ਕੇ I R C C ਤੇ ਜੇ ਦੇਖ ਵੀ ਸਕਦੇ ਹੋ। ਪ੍ਰੋਸੈਸਿੰਗ ਟਾਈਮ ਤੇ ਕਲਿੱਕ ਕਰੋਗੇ, ਤੁਹਾਨੂੰ ਨੀਚੇ ਇੰਡੀਆ ਦਾ ਪ੍ਰੋਸੈਸਿੰਗ ਟਾਈਮ ਸ਼ੋ ਹੋਵੇਗਾ। ਵਿਦ ਪ੍ਰੂਫ ਮੈਂ ਤੁਹਾਨੂੰ ਇਹ ਚੀਜ਼ ਦਿਖਾ ਦਿੱਤੀ ਹੈ। ਤੇ ਹੋਰ ਜਾਣਕਾਰੀ ਲਈ ਫਿਰ ਇਹੋ ਹੀ ਰਿਕੁਐਸਟ ਹੈ, ਜੇਕਰ ਕੋਈ ਇਨਕੁਆਇਰੀ ਹੈ ਤੁਹਾਡੀ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਪੁੱਛ ਸਕਦੇ ਹੋ, ਕਿਉਂਕਿ ਅਸੀਂ ਲੋਕਾਂ ਕੋਲ ਫੇਕ ਨਿਊਜ਼ਾਂ ਨਹੀਂ ਪਾਉਂਦੇ ਕਿ ਜੀ ਇੰਨੇ ਲੋਕੀ ਮੋੜ ਤੇ, ਪੰਜਾਹ ਹਜ਼ਾਰ ਡਿਪੋਰਟ ਹੋ ਗਏ, ਲੱਖ ਡਿਪੋਰਟ ਹੋ ਗਿਆ, ਰਾਤੋਂ ਰਾਤ ਇਹ ਹੋ ਗਿਆ। ਜੋ ਚੀਜ਼ ਜੈਨੂਅਨ ਹੁੰਦੀ ਹੈ, ਲੋਕਾਂ ਦੇ ਫਾਇਦੇ ਦੀ ਹੁੰਦੀ ਹੈ, ਸਿਰਫ ਅਸੀਂ ਉਹੀ ਚੀਜ਼ ਨੂੰ ਅਪਲੋਡ ਕਰਦੇ ਹਾਂ ਤੇ ਉਹੀ ਚੀਜ਼ ਲੈ ਕੇ ਆਉਂਦੇ ਹਾਂ, ਕਿਉਂਕਿ ਤੁਹਾਡਾ ਸਾਡੇ ਨਾਲ ਵਿਸ਼ਵਾਸ ਬਣਿਆ ਹੋਇਆ ਹੈ ਤੇ ਜੇਕਰ ਅਸੀਂ ਵਿਸ਼ਵਾਸ ਤੋੜਾਂਗੇ, ਸਾਡੇ ਤੋਂ ਗਿਰਿਆ ਹੋਇਆ ਬੰਦਾ ਕੋਈ ਨਹੀਂ ਹੋਵੇਗਾ। ਧੰਨਵਾਦ, ਸਬਸਕ੍ਰਾਈਬ ਜ਼ਰੂਰ ਕਰਿਓ ਹੋਰ ਜਾਣਕਾਰੀ ਲਈ।